ਟੋਬੇ ਜਿਹੜੇ ਪਹਿਲਾਂ ਜਿਹੜੇ ਟੋਬੇ ਹੁੰਦੇ ਸੀ, ਉਹ 'ਚ ਤਾਂ ਮੱਝਾਂ ਵੀ ਨਹਾਉਂਦੀਆਂ ਸੀ, ਆਪ ਵੀ ਨਹਾ ਲੈਂਦੇ ਸੀ, ਪੂਛਾਂ ਫੜ ਕੇ ਤੈਰਾਕੀਆਂ ਸਿੱਖੇ ਹੋਏ ਆ। ਪਰ ਹੁਣ ਇਸ ਵਕਤ ਉਹ ਬਿਮਾਰੀਆਂ ਦਾ ਜਿਹੜਾ ਕਾਰਨ ਬਣ ਗਏ, ਟੋਬੇ ਗੰਦੇ ਹੋ ਗਏ, ਉਹ 'ਚੋਂ ਆਲੇ ਦੁਆਲੇ ਘਰਾਂ ਦਾ ਜਿਉਣਾ ਹੀ ਦੁੱਭਰ ਹੋ ਗਿਆ। ਕਈ ਵਾਰੀ ਨੀਹਾਂ 'ਚ ਪਾਣੀ ਵੀ ਵੜ ਜਾਂਦਾ ਹੈ ਤੇ ਓਵਰਫਲੋ ਹੋ ਕੇ ਪਿੰਡ ਦੀਆਂ ਗਲੀਆਂ 'ਚ ਵਾਪਸ ਟੋਬਾ ਜਿਹੜਾ ਪਿੰਡ ਦੀਆਂ ਗਲੀਆਂ 'ਚ ਫਿਰਦਾ ਹੁੰਦਾ। ਸੋ ਉਹਦੇ 'ਚ ਇੱਕ ਤਾਂ ਜਿੱਥੇ ਆਪਾਂ ਬੈਠੇ ਹਾਂ, ਇੱਕ ਤਾਂ ਥਾਪਰ ਮਾਡਲ ਹੈ ਇਹਨਾਂ ਨੇ ਬਣਾਇਆ ਹੋਇਆ ਇਸ ਇੰਜੀਨੀਅਰਿੰਗ ਕਾਲਜ ਨੇ, ਤੇ ਇੱਕ ਸੀਚੇਵਾਲ ਮਾਡਲ ਹੈ ਜਿਹਦੇ 'ਚ ਟੋਬਿਆਂ ਨੂੰ ਜਿਹੜਾ ਪਾਣੀ ਉਹਦਾ ਸਾਫ਼ ਕਰਕੇ ਉਹਨੂੰ ਖੇਤਾਂ 'ਚ ਲਿਜਾ ਕੇ ਟੋਬੇ ਨੂੰ ਖਾਲੀ ਕਰਕੇ ਫਿਰ ਉਹਦੇ 'ਚੋਂ ਸਿਲਟਿੰਗ ਜਾਂ ਗੰਦਮੰਦ ਜਿਹੜਾ ਹੈਗਾ ਉਹ ਕੱਢ ਕੇ ਫਿਰ ਦੁਬਾਰਾ ਟੋਬਾ ਜਿਹੜਾ ਇਹ ਲਗਭਗ ਪੰਦਰਾਂ ਹਜ਼ਾਰ ਟੋਬੇ, ਕਿਉਂਕਿ ਤੇਰਾਂ ਹਜ਼ਾਰ ਤਾਂ ਪਿੰਡ ਹੀ ਹੈ, ਪਰ ਕਈ ਪਿੰਡ ਵੱਡੇ ਨੇ, ਦੋ ਦੋ ਟੋਬੇ ਵੀ ਨੇ, ਤਿੰਨ ਤਿੰਨ ਟੋਬੇ ਵੀ ਨੇ। ਉਹਨਾਂ ਟੋਬਿਆਂ ਛੱਪੜਾਂ ਵਾਸਤੇ ਅਸੀਂ ਬਜਟ ਜਾਰੀ ਕਰਤਾ। ਤੁਹਾਨੂੰ ਇਹਦੇ ਵਾਸਤੇ ਮੰਗ ਪੱਤਰ ਦੇਣ ਦੀ ਲੋੜ ਨਹੀਂ। ਤੁਹਾਡੇ ਪਿੰਡ ਦਾ ਵੀ ਟੋਬੇ ਤੇ ਛੱਪੜ ਜਿਹੜੇ ਨੇ ਉਹਨਾਂ ਦਾ ਪਾਣੀ ਜਿਹੜਾ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਕਿਸੇ ਨਾ ਦੋਨਾਂ ਸਕੀਮਾਂ ਚੋਂ ਕਿਸੇ ਨਾ ਕਿਸੇ ਸਕੀਮ ਤਹਿਤ ਚੱਲ ਵੀ ਰਿਹਾ ਹੋਣਾ ਸ਼ਾਇਦ ਕੰਮ, ਤੇ ਚੱਲੂਗਾ ਬਸ ਆਉਣ ਵਾਲੇ ਦਿਨਾਂ 'ਚ।